ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਲੋ ਜੀ, ਚੱਲ ਰਿਹਾ ਕੰਮ ਵੀਰੋ, ਦੋ ਦਿਨ ਹੋ ਗਏ ਮੀਂਹ ਨੇ ਦੇਤੀ ਦਸਤਕ, ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਪਤਾ ਤੁਹਾਨੂੰ ਵੀ ਇਹਨਾਂ ਦਿਨਾਂ ਦੇ ਵਿੱਚ ਹੁਣ ਆ ਕੇ ਕਣਕਾਂ ਨੂੰ ਪਾਣੀ ਲੱਗਣਾ ਤਾਂ, ਤੇ ਉਹ ਕਿਰਪਾ ਬਾਈ ਵਾਹਿਗੁਰੂ ਨੇ ਕਰਤੀ। ਸੋ ਹੁਣ ਕੰਮ ਚੱਲਣਾ ਜੀ ਖੇਤਾਂ ਦੇ ਵਿੱਚ, ਜਿਹੜਾ ਪਾਣੀ ਥੋੜ੍ਹਾ ਥੋੜ੍ਹਾ ਧਰਤੀ ਗਲਿਆ ਗਈ, ਤੁਰ ਨਹੀਂ ਸਕਦੇ। ਰੇਹ ਦਾ ਕੱਲ੍ਹ ਤੋਂ ਰੇਹ ਪਊਗਾ ਜੀ ਕਣਕਾਂ ਦੇ ਵਿੱਚ, ਲਗਾਤਾਰ ਨਿਰੰਤਰ ਕੰਮ ਚੱਲੀ ਜਾਣਾ। ਅਤੇ ਬਾਕੀ ਬੈਠੇ ਆ ਜੀ ਆਪਣੇ ਘਰ, ਆਪਣੇ ਘੋਂਸਲੇ ਦੇ ਵਿੱਚ ਬੱਚਿਆਂ ਦੇ ਕੋਲ। ਅਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ, ਅਮਰੀਕਾ, ਕੈਨੇਡਾ, ਨਿਊਜ਼ੀਲੈਂਡ ਵੀ ਜਿਹੜੇ ਜਿਹੜੇ ਲਿਖਦੇ ਆ ਮੈਂ ਉਹਨਾਂ ਦੇ ਹੀ ਕਹਿ ਸਕਦਾ, ਬਾਕੀ ਮੈਨੂੰ ਪਤਾ ਨਹੀਂ ਵੀ ਕਿੱਥੇ ਤੋਂ ਕਮੈਂਟ ਕਰਦੇ ਆ। ਚਲੋ ਇਹ ਵੀ ਜ਼ਰੂਰ ਲਿਖਦੇ ਕਰੋ, ਸਾਨੂੰ ਪਤਾ ਲੱਗ ਜਾਂਦਾ ਵੀ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਆ। ਕਿਸੇ ਨੇ ਵੀ ਭਾਈ ਗਲਤ ਕਮੈਂਟ ਨਹੀਂ ਕਰਿਆ ਹੈਗਾ ਕੋਈ ਵੀ, ਸਾਰਿਆਂ ਦਾ ਹੀ ਪਿਆਰ ਬਹੁਤ ਮਿਲਦਾ। ਸਾਤੋਂ ਵੀ ਜਿੰਨੀ ਕੁ ਕੋਸ਼ਿਸ਼ ਹੁੰਦੀ ਆ ਅਸੀਂ ਉਨੀ ਕੁ ਆਪਣੀ ਵੀਡੀਓ ਜਿਹੜੀ ਉਹ ਤੁਹਾਡੇ ਤੱਕ ਪਹੁੰਚਾ ਦਿੰਦੇ ਆ। ਸੋ ਅਸੀਂ ਮੈਂ ਆਪਣੇ ਸੱਚੇ ਦਿਲ ਤੋਂ ਤੁਹਾਡਾ ਧੰਨਵਾਦ ਕਰਦਾ। ਚਲੋ ਬਾਕੀ ਕੰਮ ਚੱਲ ਰਿਹਾ ਜੀ, ਆਪਣੇ ਆਪਣੇ ਕੰਮ ਲੱਗੇ ਹੋਏ ਆ। ਪਹਿਲਾਂ ਤੁਹਾਨੂੰ ਕੈਮਰਾਮੈਨ ਨੂੰ ਮਿਲਾਉਂਦਾ ਜੀ ਜਸ਼ਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੋ ਬਈ, ਜਸ਼ਨ ਨੇ ਘੱਟੋ ਘੱਟ ਦਸ ਛੁੱਟੀਆਂ ਜਿਹੜੀਆਂ ਖਾ ਲੀਆਂ ਹਨਾ। ਤੇ ਇੱਕ ਦੂਈ ਗੱਲ ਬਾਈ, ਇਹ ਬੈਠੇ ਤੇ ਰਜਾਈਆਂ ਦੇ ਵਿੱਚ ਕੈਦ ਕਰਕੇ ਰੱਖਣੇ ਪੈਂਦੇ ਆ।
ਨਹੀਂ।
ਮੈਂ ਆਇਆ ਰੋਪੜ ਤੋਂ, ਰੋਪੜ ਤੋਂ ਆ ਕੇ ਇਹਨਾਂ ਨੂੰ ਦੱਸਿਆ ਸਾਰਿਆਂ ਨੂੰ ਵੀ ਅੰਦਰ ਬਾਹਰ ਧੁੱਪ ਨਿਕਲ ਗਈ, ਤਾਂ ਬਾਹਰ ਨਿਕਲਿਆ ਨਾ, ਨਹੀਂ ਤਾਂ ਡੋਰੀਮੈਨ।
ਹਾਂਜੀ। ਹਾਂਜੀ।
ਚਲੋ ਬਾਈ, ਜਸ਼ਨ ਹੋ ਗਈ ਸਿਆਣੀ, ਇਹ ਤਾਂ ਪੜ੍ਹੀ ਜਾਂਦੀ ਹੈ, ਪਰ ਮੈਂ ਜਿਹੜਾ ਉਹ ਥੋੜ੍ਹਾ ਜਿਹਾ ਟਿਊਸ਼ਨ ਟਾਈਮ ਜਾਂਦਾ, ਝੂਠ ਨਹੀਂ ਬੋਲਣਾ, ਉਹ ਤੇ ਆ ਕੇ ਟੀ ਵੀ ਪਰ ਹੈ। ਚਲੋ ਹਾਂ,
ਪਾਪਾ ਜੀ, ਮੇਰੇ ਬੂਟਿਆਂ ਨੂੰ ਵੀ ਖਾਦ ਪਾ ਦਿਓ।
ਲੋ ਬਾਈ, ਕੈਮਰੇ ਨੂੰ ਦੇਖ ਕੇ ਇਹਨੂੰ ਵੀ ਯਾਦ ਆ ਗਏ ਬਾਈ ਬੂਟੇ। ਆ ਲੋ ਬਾਈ, ਮੀਂਹ ਪਿਆ ਤਾਂ ਹਰਜੀਤ ਨੇ ਇੱਕ ਤਾਂ ਆਹ ਪੈਰ ਪੋਚਣ ਨੂੰ ਇਹ ਗਿੱਲਾ ਹੋ ਗਿਆ ਹੋਣਾ, ਆਹ ਦੂਈ ਬਾਈ ਬੋਰੀ ਵਿਛਾਤੀ। ਤੇ ਬਾਕੀ ਬਾਈ ਆਹ ਜਸ਼ਨ ਦੇ ਬੂਟੇ ਦੇਖੋ। ਬਾਕੀ ਬਾਈ ਗੱਡੀਆਂ ਆਪਣੀਆਂ ਆ ਕੇ ਖੜੀ ਜਾਂਦੀਆਂ, ਉਹ ਤੁਸੀਂ ਦੇਖੀਆਂ ਹੀ ਆ। ਆ ਲਓ ਜਸ਼ਨ, ਮੀਂਹ ਪੈਣ ਨਾਲ ਬੂਟਿਆਂ ਦਾ ਤਾਂ ਬਹੁਤ ਵਧੀਆ ਹੋ ਗਿਆ ਕੰਮ ਹਨਾ।
ਹਾਂਜੀ। ਹਾਂਜੀ।
ਹੈਂ,
ਉੱਪਰ ਤੇ ਬਾਬਾ ਜੀ ਵੀ ਆ ਗਏ।
ਬਾਬਾ ਜੀ ਵੀ ਆ ਗਏ। ਇੱਕ ਉਹ ਗੱਡੀ ਆ ਗਈ ਬਾਈ ਉਹਦੇ, ਇਹ ਉਹ ਦੇਖੋ ਸਾਡੇ ਬਾਬਾ ਜੀ ਆ ਗਏ। ਲੈ ਦੇਖਿਆ ਇੱਕ ਨਾ ਹਨਾ ਆ ਗਏ ਬਾਬਾ ਜੀ, ਤਾਂ ਦੇਖ ਲੈ ਤੇ ਮੈਨੂੰ ਲੱਗਦੀ ਤੇਰੀ ਸ਼ਕਤੀ ਜ਼ਿਆਦਾ ਹੈ ਜਸ਼ਨ ਹਨਾ।
ਹਾਂਜੀ। ਹਾਂਜੀ। ਹੋਰ।
ਲਓ ਬਾਈ, ਪਾਪਾ ਜੀ ਨੂੰ ਵੀ ਮਿਲੋ। ਤੇ ਹਾਂਜੀ, ਮਾਰਿਆ ਕਿਹੜਾ?
ਜਿਹੜਾ ਤਾਂ ਦੱਸਾਂ।
ਲੋ ਬਾਈ, ਪਾਪਾ ਜੀ ਆਏ ਭੋਗਪੁਰ ਜਾ ਕੇ, ਬਾਕੀ ਆਪਣੇ ਅਸੀਂ ਕੰਮ ਲੱਗੇ ਤੇ ਇੱਕ ਨਾ ਗੱਡੀਆਂ ਬਾਈ ਖੜੀ ਜਾਂਦੀਆਂ। ਉਹ ਦੇਖੋ ਸੌਦੇ ਆ ਗਏ, ਠੀਕ ਹੈ, ਇੱਕ ਨਾ ਹੀ। ਤੇ ਆਹ ਲੋ, ਆਹ ਬੂਟਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤਾ ਵੀ ਬਹੁਤ ਵਧੀਆ ਖੁਸ਼ਬੂ ਆ ਇਹਦੀ, ਵੀ ਚੱਲੀ ਜਾਂਦਾ ਕੰਮ। ਤੇ ਆਹ ਬੂਟਾ ਦੇਖੋ, ਇਹ ਬਹੁਤ ਪਿਆਰਾ ਸੁਨੀਲ ਦੇ ਪੱਤੇ ਆ ਵਰਗਾ, ਆਹਾ ਹਾ, ਬੜਾ ਖੂਬਸੂਰਤ। ਇਹ ਮੀਂਹ ਪਿਆ ਦੋ ਦਿਨ ਤੋਂ ਹੈ ਨਹੀਂ, ਕੋਈ ਚੀਜ਼ ਲੱਗ ਗਈ। ਇਹ ਕੀ ਹੈ ਜਸ਼ਨ? ਆ ਕਿ ਇਹਨੂੰ ਕੁਝ ਖਾਣ ਵਾਲਾ ਤਾਂ ਨਹੀਂ ਲੱਗਣਾ?
ਪਤਾ ਨਹੀਂ।
ਆ ਦੇਖੀ ਤਾਂ, ਇਹ ਵੀ ਮੈਂ ਹੀ ਤਾਂ ਹੁਣ ਪਤਾ ਨਹੀਂ ਜਸ਼ਨ ਕਿਤੇ ਕੁਝ ਲੱਗਣਾ ਤਾਂ ਨਹੀਂ, ਅੰਜੀਰ ਜੇ ਵਰਗਾ ਕੁਝ, ਪਤਾ ਨਹੀਂ ਕੋਈ ਫੁੱਲੇ ਆਊਗਾ ਹੈਂ, ਹਨਾ।
ਲੱਗਦਾ। ਹੋਰ
ਚਲੋ ਬਾਈ ਉੱਧਰ ਬਾਕੀ ਆਓ ਬੈਠੇ ਬਾਈ। ਇੱਕ ਹੋਰ ਲੜਾਈ ਚੱਲੀ, ਉਹ ਵੀ ਮੈਂ ਤੁਹਾਨੂੰ ਦੱਸਦਾ। ਖੜ ਜਾਓ, ਖੜ ਜਾਓ, ਖੜ ਜਾ, ਖੜ ਜਾ, ਖੜ ਜਾਓ, ਇੱਧਰ ਮਿਲੋ ਜੀ ਪਹਿਲਾਂ।
ਪਾਪਾ ਜੀ ਮੇਰੇ ਸਾਰੇ
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਬਾਈ ਖੜਾ ਹੋ ਆੜੀ ਬਾਈ। ਪਹਿਲਾਂ ਬੰਦੇ ਦੀ ਸਾਡੇ ਦੀ ਨਾ ਤੁਸੀਂ ਟੌਰ ਦੇਖੋ, ਟੌਰ ਫੁੱਲਾਂ ਨਾੜੀ ਤੇਰੀ ਹਨਾ।
ਹਾਂਜੀ।
ਬਹਿ ਜਾ ਬਾਈ। ਬਾਈ ਹਰਜੀਤ, ਕਾਹਦੀ ਲੜਾਈ ਚੱਲੀ ਅੱਜ?
ਜਸ਼ਨ ਨੂੰ ਪੁੱਛੋ ਜੀ।
ਹਾਂ ਬਈ ਜਸ਼ਨ।
ਪਾਪਾ ਜੀ, ਮੇਰੀਆਂ ਸਾਰੀਆਂ ਕੋਟੀਆਂ ਮੰਮਾ ਨੇ ਇਹਨੂੰ ਦੇਤੀਆਂ।
ਲੋ ਬਾਈ, ਜਸ਼ਨ ਵਾਲੀ ਛੋਟੀ ਕੋਟੀ ਆ ਨਾ ਜਿਹੜੀ ਉਹ
ਜਸ਼ਨ ਦੇ ਹੁਣ ਵੇਚਣੀ ਜੀ ਆਉਂਦੀਆਂ, ਫਾਰਮ ਦੇ ਆਉਣ ਲੱਗ ਗਈਆਂ ਜੀ। ਮੈਂ ਚੱਲ ਵੀਰ ਜੀ ਪਾ ਲੂੰਗੇ, ਥੋੜੀ ਥੋੜੀ ਰੁੱਸੀ ਫਿਰਦੀ ਸਵੇਰੇ ਦੀ, ਕਹਿੰਦੀ ਸਾਰੇ ਕੱਪੜੇ ਚੱਕ ਲਏ ਮੰਮੀ ਨੇ ਮੇਰੇ।
ਹੈ। ਹਾਂ, ਇੱਕ ਬਾਈ ਆ ਦੇਖਿਓ, ਟੋਪੀਆਂ ਦਾ ਕੋਈ ਪਤਾ ਨਹੀਂ
ਟੋਪੀਆਂ ਦਾ ਮਿਕਸ ਜੀਆਂ ਹੀ ਹੈ, ਟੋਪੀਆਂ ਦਾ ਮਿਕਸ ਆ ਤਿੰਨਾਂ ਦੀਆਂ, ਜਿਹੜੀਆਂ ਮੂਹਰੇ ਆਉਂਦੀ ਹੋਈ ਲੈ ਲੈਂਦਾ ਚੱਕ ਕੇ।
ਹੈਂ। ਹਾਂ ਅੱਛਾ, ਆ ਦੇਖੋ ਬਾਈ ਆੜੀ ਇਹ।
ਹਾਂਜੀ,
ਹਾਂ ਹਾਂ ਆੜੀ ਹੁਣ
ਮੈਂ ਸਵੇਰ ਦੀ ਧੁੱਪ ਦੀ ਵੇਟ ਕਰ ਰਹੀ ਸੀ ਜੀ, ਬੱਚੇ ਨਹਾਣੇ ਤੇ ਅੱਜ ਸੰਡੇ ਤਾਂ ਬਸ ਤੁਹਾਡੇ ਆਏ ਤੇ ਪਤਾ ਲੱਗਿਆ ਜੀ ਅਸੀਂ ਬਸ ਟੀਵੀ ਚੱਲ ਗਏ ਫਿਰ।
ਅੰਦਰ ਹੈ। ਹਾਂ, ਤੁਸੀਂ ਤਾਂ ਟੀਵੀ ਇਹ ਬਾਈ ਬੈਠੇ ਤੇ ਲਾਈ YouTube ਪਰ ਫਿਲਮ ਪੰਜਾਬੀ, ਉਹਦੇ ਵਿੱਚ ਉਹਦੇ ਵਿੱਚ ਉਲਝੇ ਹੋਏ ਤੇ ਬਾਈ ਜਦੋਂ ਹੁਣ ਮੈਂ ਆਇਆ ਰੋਪੜ ਤੋਂ, ਉਦੋਂ ਆ ਕੇ ਦੇਖਿਆ ਵੀ ਸਾਡੇ ਬੰਦੇ ਬੈਠੇ ਅੰਦਰ ਰਜਾਈਆਂ 'ਚ।
ਜਿਹੜੀ ਮੈਂ ਦੋ ਤਿੰਨ ਵਾਰ ਦੇਖ ਗਈ। ਹਾਂਜੀ, ਉਹਦੇ ਵਿੱਚ ਇਹ ਪਤਾ ਨਹੀਂ ਲੱਗਿਆ, ਬਾਹਰ ਫਿਰ ਧਿਆਨ ਨਹੀਂ ਰਿਹਾ।
ਉਹ ਦੇਖ, ਮੈਂ ਆ ਕੇ ਬੂਟ ਵੀ ਸੁੱਕਣੇ ਪਾਤੇ ਆਪਣੇ।
ਹਾਂਜੀ ਹਾਂਜੀ, ਇਹ ਵੈਸੇ ਤਾਂ ਕੱਪੜੇ ਪਾਏ ਵੀ ਜੀ ਉੱਪਰ ਸੁੱਕਣੇ, ਫਿਰ ਚਾਂਸ ਜੇ ਤਾਂ ਹੈਗੇ ਤੇ ਆਉਣ ਦੇ।
ਹੂੰ ਉਹ ਬੋਰੀ ਵੀ ਰੱਖੀ ਵੀ ਤੈਂ ਪੈਰ ਨੂੰ ਰੱਖੀ ਬਚਣ
ਹਾਂਜੀ, ਉਹ ਪੈੜਾਂ ਆਉਂਦੀਆਂ ਤੀਆਂ ਜੀ ਇੱਦਾਂ।
ਆ ਤੇਰੇ ਸਰਦਾਰ ਨਹੀਂ ਹੈ ਇਹਦਾ ਬੱਟੇ ਬੱਟੇ ਕਰਤੇ।
ਹਾਂਜੀ,
ਹਾਂ ਬੱਗੂ, ਰੋਪੜ ਤੇ ਆਉਣਾ ਤਾਂ ਮੈਂ ਮੂੰਗਫਲੀ ਭੁੱਲਿਆ ਪਈ ਆ ਵੈਸੇ।
ਮੂੰਗਫਲੀ ਹੈਗੀ ਹੈ ਜੀ।
ਬੱਗੂ ਐਂ ਦੱਸ, ਤੈਨੂੰ ਦੀਦੀ ਕਹਿੰਦੀ ਮੇਰੀਆਂ ਕੋਟੀਆਂ ਪਾਉਂਦਾ, ਨਵੀਆਂ ਲਿਆ ਦੇਵਾਂ ਤੈਨੂੰ ਫਿਰ? ਨਹੀਂ, ਕੱਪੜੇ ਦਾ ਕਿਆ ਘਸ ਗਿਆ ਐਂ ਤਾਂ ਉਰੇ ਨੂੰ ਲੈ ਵਧੀਆ। ਇਹ ਤਾਂ ਕਿਆ ਹੋ ਗਿਆ, ਕੁੜੀਆਂ ਵਾਲੀਆਂ ਬਿੰਦੀਆਂ ਜਿਹੀਆਂ ਪੱਟ ਦੂੰਗੇ ਹਨਾ।
ਘਰ ਨੂੰ ਤਾਂ ਕੁਛ ਨਹੀਂ ਜੀ ਕਹਿੰਦੀ, ਘਰ ਨੂੰ ਕੁਛ ਨਹੀਂ ਕਹਿੰਦੀ, ਠੰਡ ਦੇਖਣੀ ਅਸੀਂ ਤਾਂ।
ਹੈਂ ਬਾਈ, ਪੰਜ ਚਾਰ ਕੋਟੀਆਂ ਦੀਦੀ ਦੀਆਂ ਹੋ ਗਈਆਂ ਰਿਟਾਇਰ। ਪੰਮਾ
ਵੈਸੇ ਇਦਾਂ ਦੇ ਵੀ ਤਿੰਨ ਚਾਰ ਸੈੱਟ ਹੈਗੇ ਇਹਦੇ ਕੋਲ ਲਿਆਂਦੇ ਹੋਏ ਵੀ, ਉਹੀ ਪਾਉਂਦਾ ਜਾਂ ਰੋਜ਼ ਲੱਗੀ ਜਾਂਦਾ ਵੀ ਸੇਮ ਜਿਹੇ ਹੀ ਪਾਏ ਹੋਏ ਆ, ਵੀ ਗਰਮ ਲਿਆਂਦੇ ਵੀ ਦੋ ਤਿੰਨ ਮੌਲ 'ਚ ਤੇ।
ਹੂੰ ਹੂੰ ਉਹ ਲੱਗਣਾ ਹੀ ਆ, ਦੇਖਾ ਸਬਜ਼ੀ ਖਾਧੀ ਵੀ ਰੋਟੀ ਆ ਤੇਰੇ।
ਇਹ ਰੋਜ਼ ਦਾ ਹੀ ਕੰਮ ਆ ਜੀ ਇਹਦਾ,
ਹੈਂ,
ਰੋਜ਼ ਰੋਜ਼ ਹੀ ਗੰਦੇ ਕਰ ਲੈਂਦਾ ਹੈ।
ਰੋਜ਼ ਦਾ ਹੀ ਕੰਮ ਆ, ਦੋ ਦੋ ਤਿੰਨ ਤਿੰਨ ਚੇਂਜ ਹੁੰਦੀਆਂ।
ਇਹ ਰੋਟੀ ਨਾ ਤੇਜ਼ ਖਾਂਦਾ ਥੋੜ੍ਹੀ ਜਿਹੀ।
ਹਾਂਜੀ,
ਇਹਦੀ ਟੀਚਰ ਕੋਲ ਵੀਡੀਓ ਭੇਜਣੀ ਆ, ਮੈਂ ਕਿਹਾ ਵੀ ਅੱਗੇ ਵੀ ਹਟ ਜਾ, ਹਨਾ? ਹੈ ਪੰਮੂ ਹੋ ਹਨਾ?
ਸ਼ਰਾਰਤ ਜ਼ਿਆਦਾ ਕਰਦਾ ਥੋੜ੍ਹੀ ਜਿਹੀ।
ਹੈਂ, ਦੇਖੋ ਬਾਈ ਬਾਲ ਕਿੱਕਣਾ ਹੋਏ ਵੇ ਇਹਦੇ ਹਾਲੇ।
ਹਾਂਜੀ।
ਇਹ ਤੇਰੇ ਵਾਹ ਬੁੱਕੇ ਬਾਈ, ਇਹ ਬੰਦਾ ਸਾਡਾ ਗ੍ਰੇਟ ਹੈ, ਕਹਿਣਾ ਵੀ ਪੂਰਾ ਮੰਨਦਾ। ਤਿੰਨ ਚਾਰ ਦਿਨ ਤੋਂ ਹੁਣ ਸਾਈਕਲ ਦੀ ਨਜਾਕਤ ਦਿੱਤੀ ਵੀ ਤੀ ਹਰਜੀਤ ਇਹਦੀ, ਹਨਾ?
ਹਾਂਜੀ ਹਾਂ, ਸਾਈਕਲ ਤੇ ਵੇਲਦਾ ਜੀ ਹੁਣ ਬਾਰਿਸ਼ ਕਰਕੇ।
ਹੈਂ, ਲੈ ਅੱਛਾ,
ਹਾਂਜੀ, ਵੈਸੇ ਕੱਲ ਹਟੀ, ਕੱਲ ਲਾਇਆ ਦੋ ਗੇੜੇ ਮੈਂ ਫਿਰ ਵੀ।
ਦੋ ਗੇੜੇ ਲਾਏ
ਮੈਂ ਠੰਡ ਜੀ ਉਤਰ ਜੂਗੀ ਥੋੜੀ।
ਬਾਈ। ਜਸ਼ਨ, ਕੱਲ ਮਸ਼ਰੂਮ ਕਿੰਨੇ ਕੁ ਸਵਾਦ ਬਣੇ?
ਠੀਕ ਤੇ ਸਵਾਦ ਸੀ।
ਠੀਕ ਤੇ ਆ ਦੇਖ ਲਓ ਬਾਈ, ਗਵਾਹ ਬੈਠੇ ਆ, ਇਹ ਕਹਿੰਦੇ ਸੀ ਵੀ ਕਿਸੇ ਨੇ ਖਾਣੇ ਨਹੀਂ, ਮੈਂ ਤੁਹਾਤੇ ਬਾਅਦ ਮਸ਼ਰੂਮ ਬਣਵਾਏ।
ਉਹ ਤਾਂ ਮੈਂ ਹੀ ਜੀ ਜ਼ਬਰਦਸਤੀ ਚ ਖਿਲਾਇਆ ਤੇ ਮੈਂ ਹਰੇਕ ਚੀਜ਼ ਖਾਣੀ ਚਾਹੀਦੀ।
ਹਾਂ ਹਾਂ, ਹੁਣ ਤੂੰ ਜ਼ਬਰ ਹੁਣ ਹੋ ਗਈ ਨਾ ਉਹੀ ਗੱਲ ਜ਼ਬਰਦਸਤੀ।
ਵੀ ਦੂਸਰੀ ਕੜੀ ਬਣਾਈ ਤੀ ਜੀ ਵੈਸੇ ਤਾਂ ਆਪਾਂ
ਬਘਿਆੜਾਂ ਨੂੰ ਕਿਹਾ, ਬਘਿਆੜਾਂ ਤਾਂ ਸਭ ਕੁਝ ਕਰ ਲੈਣਾ। ਬਘਿਆੜ ਮੂੰਹ ਅੱਡੇ ਓਏ, ਆਏ ਬਘਿਆੜ ਜਿੱਡਾ ਮੂੰਹ ਹੈ।
ਮੈਂ ਚਟਨੀ ਚਟਨੀ ਸਮਝ ਕੇ ਹੀ ਖਾ ਲਈ।
ਪੰਮੂ, ਗੋਲ ਗੱਪਾ ਦੇਖਾ ਪੈ ਜਾਊਗਾ, ਦੇਖੀ ਅੱਡਾ। ਨਹੀਂ ਯਾਰ, ਗੋਲ ਗੱਪਾ ਪੈਣਾ ਨਹੀਂ ਹੈਗਾ, ਨਹੀਂ ਮੈਂ ਲਿਆ ਦੇਣਾ ਤਾਂ ਗੋਲ ਗੱਪਾ। ਜਸ਼ਨ ਤੇ ਤਾਂ ਖਾ ਹੋ ਜਾਣਾ ਹਨਾ, ਜਸ਼ਨ ਦਾ ਤਾਂ ਮੂੰਹ ਹੈ ਗੋਲ ਗੱਪੇ ਜਿੱਡਾ।
ਹਾਂਜੀ।
ਗੋਲ ਗੱਪੇ ਦਾ ਫੇਵਰੇਟ ਹੈ ਉਹਨਾਂ ਦੇ, ਗੋਲ ਗੱਪੇ ਦਾ ਫੇਵਰੇਟ ਹੈ ਉਹਨਾਂ ਦੇ।
ਹੈਂ, ਠੀਕ ਨੀ।
ਹਾਂਜੀ।
ਲੋ ਇੱਕ ਹੋਰ ਸੰਗਤ ਨਿਕਲਿਆ ਜੀ,
ਸਤਿ ਸ੍ਰੀ ਅਕਾਲ ਜੀ।
ਇੱਕ ਉਹ ਦੇਖੋ ਬਾਈ ਉਧਰ ਸ਼ਟਰ ਚੱਕ ਹੋ ਰਿਹਾ। ਅੱਛਾ
ਬਾਬਾ ਚੱਲਿਆ।
ਹਾਂ, ਬਾਬਾ ਆਇਆ ਏ, ਤੈਨੂੰ ਅੰਦਰ ਤੇ ਆਏ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਹੈਂ?
ਚੱਲਿਆ।
ਕਿੱਥੇ ਚੱਲਿਆ ਉਹ? ਆਇਆ ਉਹਦੇ ਪਾਪਾ ਉਹਦੇ ਕੱਪੜੇ ਖੋਲਣ ਲੱਗਿਆ।
ਹਾਂ ਬੱਬੂ, ਧੁੱਪ ਕਿੱਥੇ ਰਹਿ ਗਈ?
ਤੁਸੀਂ ਇਹ ਸੰਗਤ ਅੰਦਰ ਤੋਂ ਬੈਠੀ ਜੀ ਸਾਰੇ, ਦੱਸ। ਹੈਂ, ਠੀਕ ਨੀ।
ਸੂਰਜ ਕਿੰਨਾ ਤੇਜ਼।
ਲੈ ਵੀ
ਬਿੱਲ ਕਿੱਥੇ ਰੱਖਿਆ ਇਹਦਾ? ਪਕੌੜੇ ਖਾ ਲੈਣੇ ਤੇ।
ਉਹ ਦੇਖ ਬਾਈ, ਪਕੌੜੇ ਦਿੱਤੇ ਬਾਈ ਪਾਪੇ ਨੇ, ਇਹਨੇ ਅੰਦਰ ਰੱਖ ਤੇ ਲੁਕੋ ਕੇ।
ਚਾਹ ਚਾਹ ਬਣਾਓ, ਚਾਹ ਬਣਾਓ, ਗੱਲ ਖਾਓ।
ਹੈਂ, ਹਾਂ ਬਣਾਓ ਬਈ ਚਾਹ, ਠੀਕ ਨੀ।
ਉਹ ਤਾਂ ਬਣ ਜਾਣੀ।
ਪਹਿਲਾਂ ਤਾਂ ਦੱਸ ਦਿਓ ਬਣਾਉਣੇ।
ਹਾਂ ਟਾਈਮ ਲਾਉਣੀ ਹੈ
ਬਣਾ ਲੈਂਦੀ ਮੈਂ।
ਆਉਂਦੀ ਹੈ।
ਹਾਂ।
ਨਾ, ਜਸ਼ਨੇ ਬਣਾਉਂਦੀ ਹੈ, ਠੀਕ ਨੀ।
ਆਉਂਦੀ ਹੈ।
ਆਉਂਦੀ ਆ।
ਹਾਂ ਉਹ ਲੈ ਬਾਬਾ ਅੰਦਰ ਨੂੰ ਚੱਲਿਆ, ਕਿਤੇ ਹੋਈ ਨਾ ਦੋ ਲਾ ਦੇਵੇ ਵੀ ਹੋਈ ਬਣਾ ਦੇਵੇ। ਪੁੱਛ ਲੈ
ਜੀਭ ਕੱਢ ਕੇ ਦਿਖਾ ਮੈਨੂੰ ਵੀ ਕਿਆ ਮੰਗਦੀ ਆ,
ਆ, ਦੱਸ ਦੱਸ ਬਾਬਾ ਕਹਿੰਦਾ ਕਿਆ ਮੰਗਦੀ ਹੈ, ਪੈ ਦੱਸ।
ਕਿਆ ਮੰਗਦੀ।
ਜੀਭ ਕੱਢ ਕੇ ਦਿਖਾ।
ਹੂੰ ਦੱਸੋ ਕਿਆ ਡਿਮਾਂਡ ਹੈ? ਹੈਂ,
ਹੁਣ ਤਾਂ ਮੀਂਹ ਹਟ ਗਿਆ, ਨਹੀਂ ਤਾਂ ਕਚੌਰੀਆਂ ਬਣਾ ਦੇਣੀ ਤੀ।
ਆਹ ਦੇਖ ਬਾਬਾ ਕਹਿੰਦਾ ਮੀਂਹ ਹਟ ਗਿਆ ਨਹੀਂ ਕਚੌਰੀਆਂ।
ਹਾਂ,
ਆਹ ਦੇਖ ਲਓ ਜੇ ਅੰਦਰੇ ਮਿਲਦਾ, ਜਦ ਮਰਜੀ ਆ ਜਾਓ।
ਜਾਂ ਤੇ ਪਰ ਥੋੜਾ ਜਿਹਾ ਘੱਟ ਕਰੋ ਇਹਦਾ।
ਹੈਂ?
ਜੇ ਟੀਵੀ 'ਚ ਥੋੜਾ ਪੜ੍ਹਾਓ ਵੀ ਥੋੜਾ ਬਹੁਤਾ, ਜੇ ਛੁੱਟੀਆਂ ਤਾਂ ਕਿ ਪੜ੍ਹਾਉਣਾ ਨਹੀਂ।
ਹਾਂ। ਹੂੰ, ਇਹ ਹੁਣ ਜਸ਼ਨ ਦੀ ਡਿਊਟੀ ਚਾਹੀਦੀ ਆ।
ਜਦੋਂ ਜੇ ਕੁੱਟਦੀ ਹੈ ਮੇਰਾ ਉਹ ਰੋਂਦਾ ਹੋਰ ਤਰ੍ਹਾਂ ਦਾ।
ਪੜ੍ਹਦਾ ਨਹੀਂ।
ਹੈਂ?
ਜੇ ਜਦੋਂ ਕੁੱਟਦੀ ਹੈ ਤਾਂ ਉਹ ਰੋਂਦਾ ਹੋਰ ਤਰ੍ਹਾਂ ਦਾ, ਉਹ ਭਾਵੇਂ ਊਈਂ ਝਿੜਕੇ ਮਾੜੇ ਜਿਹੇ।
ਹਾਂ, ਕੂਕਾ ਮਾਰਦਾ।
ਕੂਕਾ ਮਾਰਦਾ
ਹੋਰ ਤਰ੍ਹਾਂ ਦਾ ਰੋਣਾ।
ਉਹਦਾ ਉਹਨੇ ਮਰਾਉਂਦਾ ਹੁੰਦਾ, ਉਹਨੇ ਫੜਿਆ ਹੁੰਦਾ ਚੁੰਡੀਆਂ ਵੱਢਣੇ ਨੂੰ।
ਹਾਂ, ਨਾ ਪੜ੍ਹ ਲੈਂਦਾ ਜੀ ਐਂ ਤਾਂ, ਜੇ ਆਪਾਂ ਹੁੰਦਾ ਜਦ ਟੀ ਵੀ ਪਰ ਦੇਖਦਾ ਹੈ। ਨਹੀਂ ਆ ਦੇਖਿਓ ਕਿੱਕਣਾ ਦੇਖਦਾ ਲੈ। ਉਹ ਪੜੂੰਗਾ ਆੜੀ ਬਾਬਾ ਦੇਖ ਲਾ ਤੇਰੀ ਸ਼ਿਕਾਇਤ ਲਾ ਕੇ ਗਿਆ ਹੁਣ।
ਨਾ।
ਹੈਂ?
ਨਵੀਂ ਕਾਪੀ ਦਵਾਈ, ਕੰਮ ਦਿੱਤਾ, ਮੈਨੂੰ ਨਹੀਂ ਪਸੰਦ ਪੰਜਾਬੀ ਦਾ। ਪੰਜਾਬੀ ਦਾ ਦਿੱਤਾ, ਮੈਨੂੰ ਨਹੀਂ ਆਉਂਦਾ। ਮੈਥ ਦਾ ਦੋ, ਮੈਥ ਦਾ ਦਿੱਤਾ, ਉਹ ਕਹਿੰਦਾ ਮੈਂ ਤਾਂ ਗਿਣਤੀ ਭੁੱਲ ਗਿਆ।
ਹੂੰ, ਕੋਈ ਨਾ ਪੁੱਤਰਾ, ਇੱਕੋ ਦਿਨ ਆ ਬਸ।
ਲੋ ਯਾਦ ਹੋਇਆ।
ਅੱਜ ਕਿੰਨੀ ਅਠਾਈ ਹੋ ਗਈ?
ਕੀ ਆਖਾ ਤਾਂ ਦੋ ਰਹਿ ਗਈਆਂ।
ਹਾਂਜੀ, ਇੱਕ ਦੋ ਰਹਿ ਗਈਆਂ ਬਸ।
ਹੂੰ,
ਤਿਆਰੀ ਕਰ ਲੈ।
ਸੱਜਣਾ ਬੇ ਸਕੂਲ ਜਾਣ ਦੀ।
ਜਾਣਾ।
ਸਕੂਲ ਚ ਲੋਟ ਆ ਜੂਗਾ ਜੀ।
ਉਹ ਫੁੱਲ ਵਾਲੇ ਕੱਪੜੇ ਪਾਈ ਫਿਰਦਾ।
ਹੈਂ, ਉਹ ਤੂੰ ਨਾ ਕੋਟੀ ਨਾ ਪੜਾ ਦੀ ਮੁੰਡੇ ਦੀ, ਠੀਕ ਨੀ? ਹੈਂ, ਇੱਕਣਾ ਹੀ ਹੈ ਹਨਾ। ਓਏ ਐੜੀ
ਆਹ ਸੌਦੇ ਹੀ ਲਿਆਉਣੇ ਤੇ ਜੀ ਸ਼ਹਿਰ ਤੇ ਰੋਪੜ।
ਆ ਤੇਰੇ।
ਇਹ ਕੋਈ ਦੇ ਕੇ ਗਿਆ ਤਾਂ ਸਾਨੂੰ ਵੀ ਫੜਾ ਦਿਓ ਤੁਸੀਂ ਘਰ ਨੂੰ ਲੈ।
ਹਾਂ, ਆ ਤੈਨੂੰ ਸੌਦੇ ਯਾਦ ਆ ਗਏ, ਮੇਰੀ ਇਮਾਨਤ ਆ ਇਹ।
ਹਾਂਜੀ, ਫਿਰ ਯਾਦ ਤਾਂ ਆਈ ਜਾਂਦੇ ਜੀ ਮੇਰੇ ਪੈਸੇ ਤੇ।
ਹੂੰ, ਜਸ਼ਨ ਗਿਣ ਕਿੰਨੇ ਵਾਲਾ। ਲਓ ਬਈ ਸਾਡਾ ਕੈਸ਼ੀਅਰ, ਅਸਲੀ ਕੈਸ਼ੀਅਰ ਤਾਂ ਇਹ ਹੈ, ਠੀਕ ਨੀ? ਹਰਜੀਤ ਆਉਣੇ ਤੇਰੇ ਕੋਲ ਆ ਘੁੰਮ ਘੁਮਾ ਕੇ, ਤਾਂ ਮੇਰੇ ਹੱਥ ਲਾਉਣੇ ਤੇ।
ਹਾਂਜੀ।
ਹੈਂ, ਲਓ ਬਾਈ ਦੀ ਸਿਫਤ ਹੈ ਇਹਨੇ।
ਵਰਤਦੇ ਹੋਏ ਨੇ ਜੀ।
ਨੌ ਹਜ਼ਾਰ
ਡਨ।
ਅਠਾਰਾਂ ਨੋਟ।
ਅੱਛਾ ਲੈ ਵੀ ਸਰਦਾਰਨੀ ਚੱਕ ਆ ਤੇਰੇ ਪ੍ਰਸ਼ਾਦ ਮੰਗੂ ਲੈਂਦੀ ਆ ਤੂੰ।
ਹਾਂਜੀ, ਮਾਣ ਆਦਰ ਨਾਲ ਦੇਣਾ ਚਾਹੀਦੀ ਲక్ష్ਮੀ, ਤਾਂ ਹੀ ਬਰਕਤ ਹੁੰਦੀ ਹੈ ਜੀ।
ਹੈਂ, ਠੀਕ
ਆਦਰ ਕਰਕੇ ਲੈਣਾ ਚਾਹੀਦਾ ਜੀ, ਆਦਰ ਮਾਣ ਕਰਨਾ ਚਾਹੀਦਾ ਜੀ।
ਹੈਂ, ਲక్ష్ਮੀ ਦਾ ਹਨਾ, ਇਹ ਤਾਂ ਹੈ।
ਹਾਂਜੀ।
ਸਤਿਕਾਰ ਕਰੋ ਕੋਈ ਵੀ ਚੀਜ਼ ਹੈ।
ਹਾਂਜੀ।
ਬੰਦੇ ਕਹਿੰਦੇ ਜੇ ਤੁਸੀਂ ਬਿਸਤਰੇ ਨੂੰ ਵੀ ਸਵੇਰੇ ਉੱਠ ਕੇ ਉਹਨੂੰ ਝਾੜ ਕੇ ਐਨ ਉਹਦੇ 'ਚ ਬਲ ਕਰ ਦੂੰਗੇ, ਉਹ ਵੀ ਤੁਹਾਨੂੰ ਇੱਜ਼ਤ ਨਮਾਨ ਨਾਲ ਸਵੇਰੇ ਸਾਝਰੇ ਠਾਲੂਗਾ।
ਹਾਂਜੀ, ਹਾਂ, ਉਹ ਤਾਂ ਹੈ।
ਇਹ ਹੈਗੀ ਆ ਗੱਲ, ਕੋਈ ਵੀ ਇਹ ਜਿਸ ਚੀਜ਼ ਦੀ ਆਪਾਂ ਇੱਜ਼ਤ ਕਰੂੰਗੇ ਆਪਾਂ ਨੂੰ ਦੁੱਗਣੀ ਇੱਜ਼ਤ ਦਿੰਦੇ ਹਨਾ ਆੜੀ।
ਜੀ।
ਹੈਂ, ਪੜੂੰਗਾ ਹੁਣ ਹੁਣ ਦੇ ਲਾ ਬਲੌਗ 'ਚ ਪਤਾ ਲੱਗ ਗਿਆ ਸਾਰਿਆਂ ਨੂੰ ਹਨਾ। ਲੋ ਹਰਜੀਤ ਫਿਰ ਬਣਾ ਲਓ ਚਾਹ, ਠੀਕ ਨੀ?
ਹਾਂਜੀ ਹਾਂਜੀ।
ਚਲੋ ਬਾਈ ਚੱਲ ਰਿਹਾ ਕੰਮ। ਮੌਸਮ ਤੁਸੀਂ ਦੇਖਿਆ ਵੀ ਧੁੱਪ ਨਿਕਲ ਚੁੱਕੀ ਹੈ ਹਨਾ, ਠੀਕ ਆ ਜੀ। ਚਲੋ ਬਾਈ ਠੀਕ ਆ, ਇੱਥੇ ਤੱਕ ਬਲੌਗ ਤਾਂ, ਬਾਕੀ ਮਿਲਦੇ ਆ ਬਾਈ ਕੱਲ੍ਹ ਵਾਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ। ਉਹ ਦੇਖੋ ਬੰਦਾ ਉਹ ਪਹੁੰਚ ਗਿਆ ਬਾਈ, ਇਹ ਉਹ ਜਾਣ ਦੀ ਤਿਆਰੀ 'ਚ, ਠੀਕ ਨੀ? ਹੈਂ, ਜਸ਼ਨ ਚੱਲਿਆ ਚਾਚਾ, ਦੇਖ ਲਾ ਹੁਣ ਰਜਾਈ ਚੋਂ ਕੱਢਿਆ ਨਾ ਮੈਂ ਵੀ ਧੁੱਪ ਆ ਗਈ, ਚੱਲਿਆ ਹਨਾ।
ਚੱਲਿਆ। ਹੋਰ।
ਗੱਡੀਆਂ ਬਾਈ ਸਾਡੀਆਂ ਸਾਹਮਣੇ ਉਹ ਖੜ ਜਾਂਦੀਆਂ ਸਾਰੀਆਂ, ਇੱਕ ਹੁਣ ਪਾਪਾ ਜੀ ਨੂੰ ਲੈ ਕੇ ਖੜਾਉਂਦੀ ਆ। ਚਲੋ ਬਾਈ ਠੀਕ ਆ, ਇੱਥੇ ਤੱਕ ਬਲੌਗ ਤਾਂ, ਮਿਲਦੇ ਕੱਲ੍ਹ ਦੇ ਬਲੌਗ ਤੱਕ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਲਓ ਬਾਈ ਚੱਲ ਪਿਆ ਇੱਧਰ ਲੰਗਰ ਪਕੌੜਿਆਂ ਦਾ, ਸੰਗਤ ਵਿੜ ਗਈ, ਰਿਸ਼ਤੇਦਾਰਾਂ ਨੇ ਭੇਜਤੇ ਤੇ ਆ ਦੇਖੋ। ਹੈਂ, ਹਾਂ
ਹਾਂਜੀ।
ਆ ਦੇਖੇ ਬਾਈ ਕਿੱਕੜਾ ਕਰਦਾ ਕਿਆ ਹੈ, ਤੂੰ ਨਿਆਣਿਆਂ ਨੂੰ ਛੱਡਦੀ, ਸਭ ਤੋਂ ਮੂਹਰੇ ਲਿਫਾਫਾ ਲੈ ਕੇ ਬਹਿ ਗਿਆ।
ਕਿਆ ਹੈ?
ਆ ਦੇਖ, ਹੈਂ ਠੀਕ ਨੀ
ਤੁਹਾਡੇ ਪਰਾਂ ਜਾਣ ਦੀ ਦੇਰ ਸੀ ਜੀ, ਕੈਮਰਾ ਬੰਦ ਕਰਨ ਦੀ ਦੇਰ ਸੀ ਤੁਹਾਡਾ।
ਹੈਂ? ਹਾਂ, ਤਾਂ ਹੀ ਮੈਂ ਕੈਦ ਵੀ ਕਰ ਲਿਆ ਜਦੇ।
ਮਾਂਡਾ ਲੱਗ ਗਿਆ ਜਿਹੜੇ।
ਮੈਂ ਜਸ਼ਨ ਦੇਖਾਂ ਵੀ ਕਿਆ ਰੱਖਿਆ ਸੀ, ਮੈਨੂੰ ਦੱਸਿਆ ਨਹੀਂ ਇਹਨੇ। ਹੈਂ
ਉਹ ਮੈਂ ਹੀਲਾ ਹੋ ਗਿਆ ਦਾਦੇ, ਕਿਆ ਹੋ ਗਿਆ?
ਕਿਆ
ਹੀਲਾ ਹੋ ਗਿਆ।
ਬੋਲ ਵੀ ਨਹੀਂ ਹੁੰਦਾ ਹੈਗਾ।
ਕਿਆ ਹੋ ਗਿਆ?
ਪਕੌੜਾ ਪਾਇਆ ਹੋਇਆ ਜੀ ਮੂੰਹ 'ਚ।
ਹੀਲਾ ਹੋ ਗਿਆ ਕਹਿੰਦਾ।
ਤੂੰ ਜਾ ਬਣਾ ਲੈ ਸਰਦਾਰਨੀ, ਇਹ ਦੇਖੀ ਕਿਤੇ ਅੰਦਰ ਬਾਪੂ ਇਹਨਾਂ ਧਰ ਕੇ ਬੈਠਾ ਹੋਵੇ, ਵੀ ਨਿਆਣੇ ਤਾਂ ਬਾਹਰ ਬੈਠੇ ਹੈ।
ਚਲੋ ਲੈ ਕੇ ਆਉਂਦੀ ਜੀ।
ਹਾਂ ਚਲੋ ਬਾਈ, ਚੱਲ ਰਿਹਾ ਕੰਮ ਇੱਕਣਾ ਹੀ ਨਿਆਣਾ। ਆ ਦੇਖ, ਖਟਾਈ ਖਟੂਈ ਲੈਣੀ ਨਹੀਂ ਪਰਮ ਨਾਲ। ਹੈਂ ਆ ਦੇਖ, ਆ ਰੋਕਦਾ ਚਾਚਾ, ਚਾਚੇ ਨੂੰ ਆ ਦੇ ਆੜੀ, ਚਾਚੇ ਨੇ ਖਾਣੇ ਸਾਰੇ, ਦੇਖ ਲੈ।
ਨਹੀਂ, ਉਹ ਇੰਨੇ ਨਹੀਂ ਖਾਈਦੇ।
ਹਾਂ ਖਾਈ ਦੇ ਨਹੀਂ ਛੱਡਣਾ ਵੀ ਕਹਿ ਤੁਸੀਂ, ਖਾਲੀ ਲਫਾਫਾ ਮਾਰਨਾ ਉੱਥੇ ਭਗਾ ਕੇ ਕਰਕੇ ਲੱਗੇ ਵੇ ਤੇ ਜਿਹੜਾ ਆਉਂਦੇ ਜਸ਼ਨ ਵੀ ਉੱਧਰ। ਚਲੋ ਬਾਈ, ਇੱਕਣਾ ਹੈ, ਨਿਆਣੇ ਸਾਰੇ ਖੁਸ਼ੀ ਰਹਿਣ ਆਪਣੇ ਘਰ, ਮੌਜਾਂ ਲੁੱਟਣ ਬਾਈ ਸਾਰੇ ਬੈਠਾ ਪਰਿਵਾਰ।